ਦੋਸਤੋ, ਅਸੀਂ ਖੜੇ ਹਾਂ ਬਠਿੰਡਾ ਦੇ ਆਰਿਆ ਸਮਾਜ ਚੌਕ ਤੇ ਤੇ ਸਾਡੇ ਸਾਹਮਣੇ ਇੱਕ ਬਿਲਡਿੰਗ ਹੈ। ਇਹ ਬਿਲਡਿੰਗ ਲਗਭਗ ਸੌ ਸਾਲ ਪੁਰਾਣੀ ਸੀ ਤੇ ਰਾਤ ਤੇਜ਼ ਹਨੇਰੀ ਝੱਖੜ ਦੇ ਨਾਲ ਇਹ ਬਿਲਡਿੰਗ ਜਿਹੜੀ ਹੈਗੀ ਹੈ, ਇਹ ਖਸਤਾ ਹਾਲਤ ਸੀ, ਇਹ ਡਿੱਗ ਪਈ ਆ। ਨੀਚੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਕਾਫੀ ਖਤਰਾ ਹੈ। ਸ਼ੁਕਰ ਹੈ ਕਿ ਰਾਤ ਨੂੰ ਉਹ ਗਿਰੀ ਹੈ, ਜੇ ਦੁਪਹਿਰੇ ਕਿਤੇ ਡਿੱਗੀ ਹੁੰਦੀ ਤਾਂ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਚੱਲਦਾ ਤੇ ਨਾਲ ਹੀ ਨੀਚੇ ਦੁਕਾਨਾਂ, ਉਹਨਾਂ ਨੂੰ ਵੀ ਖਤਰਾ ਹੈ, ਗਾਹਕ ਵੀ ਆਉਂਦੇ ਜਾਂਦੇ ਨੇ। ਪਰ ਹੁਣ ਜਿਹੜਾ ਹੈਗਾ ਹੈ, ਪ੍ਰਸ਼ਾਸਨ ਇਸ 'ਤੇ ਕਾਰਵਾਈ ਕਰੂਗਾ, ਇਸ ਬਿਲਡਿੰਗ ਨੂੰ ਢਾਊਗਾ। ਇੱਥੇ ਮਾਰਕੀਟ ਵਾਲੇ ਲੋਕ ਵੀ ਮੌਜੂਦ ਨੇ, ਨਾਲ ਹੀ ਜਿਹੜੇ ਦੁਕਾਨਦਾਰ ਨੀਚੇ ਜਿਨ੍ਹਾਂ ਦੀਆਂ ਦੁਕਾਨਾਂ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲ ਜਿਹੜੇ ਮਕਾਨ ਮਾਲਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਚਾਹੁੰਦੇ ਨੇ ਉਹ, ਢਾਉਣੀ ਚਾਹੀਦੀ ਹੈ। ਤੇ ਨਾਲ ਹੀ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਨਗਰ ਨਿਗਮ ਦੇ, ਉਹ ਕਾਫੀ ਸਵੇਰ ਤੋਂ ਹੀ ਇੱਥੇ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਦੁਕਾਨਦਾਰਾਂ ਨਾਲ, ਉਸ ਤੋਂ ਬਾਅਦ ਮਕਾਨ ਮਾਲਕ ਨਾਲ ਕਰਾਂਗੇ।
ਕੌਣ ਕੌਣ ਕੀ ਨਾਮ ਹੈ, ਕਿਹੜੀ ਦੁਕਾਨ ਆ ਤੁਹਾਡੀ?
ਮੇਰੀ ਗੋਪੀ ਟੀ ਸਟਾਲ ਆ ਜੀ ਆਰੀਆ ਸਮਾਜ ਚੌਂਕ ਦੇ ਵਿੱਚ।
ਜਿਹੜੀ ਬਿਲਡਿੰਗ ਡਿੱਗੀ ਆ ਤੇ ਨੀਚੇ ਆ ਕਿੱਥੋਂ?
ਮੇਰੇ ਕੋਲ ਥੱਲੇ ਦੀ ਦੁਕਾਨ ਦਾ ਕਬਜ਼ਾ ਮੇਰੇ ਕੋਲ ਹੈ ਜੀ, ਬਾਕੀ ਸਾਰਾ ਕਬਜ਼ਾ ਉੱਤੇ ਮਾਲਕ ਕੋਲ ਹੈ ਜੀ।
ਕੀ ਕੀ ਰੌਲਾ ਹੈ ਵੀ ਢਾਉਣ ਦੇ ਕਿਉਂ ਨਹੀਂ ਕੀ?
ਇਹ ਅਸੀਂ ਤਾਂ ਮਾਲਕਾਂ ਨੂੰ ਕਿਹਾ ਜੀ, ਜਾਂ ਤਾਂ ਰਿਪੇਅਰ ਤੁਸੀਂ ਆਪ ਕਰ ਲੈ ਜੀ, ਜਾਂ ਸਾਨੂੰ ਰਿਪੇਅਰ ਸਾਨੂੰ ਕਰਾਉਣ ਦਿਓ ਜੀ।
ਇਹ ਜਿਹੜੀ ਡਿੱਗੀ ਹੈ ਰਿਪੇਅਰ ਤੋਂ ਨਹੀਂ?
ਇਹ ਇਹ ਡਿੱਗੀ ਹੈ ਜੀ ਰਾਤ ਨੂੰ ਢਾਈ ਵਜੇ ਡਿੱਗੀ ਹੈ ਜੀ ਰਾਤ ਨੂੰ ਜੀ।
ਕਹਿੰਦੇ ਇਹਦੀ ਰਿਪੇਅਰ ਕਰਨੀ?
ਪਹਿਲਾਂ ਸਰ ਪਹਿਲਾਂ ਪਹਿਲਾਂ ਦੀ ਗੱਲ ਆ ਜੀ। ਇਹ ਨਾ ਤਾਂ ਸਾਨੂੰ ਰਿਪੇਅਰ ਕਰਾਉਣ ਦਾ ਨਾ ਆਪਾ ਕਰੇ। ਇਹ ਡ- ਜੋ ਡਿੱਗਦੀ ਹੈ, ਇਹ ਹੱਸਣ ਲੱਗ ਜਾਂਦਾ ਵੀ ਅਸੀਂ ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਇਹ ਬਿਲਡਿੰਗ ਦੀ ਰਿਪੇਅਰ ਕਰਾਈ ਜਾਵੇ। ਇਹ ਸਾ- ਕਬਜ਼ਾ ਇਹਦੇ ਕੋਲ ਸਾਰੀਆਂ ਦੁਕਾਨਾਂ ਦਾ, ਬਾਕੀ ਕਿਰਾਏਦਾਰ ਵੀ ਬੈਠੇ ਵਿੱਚ ਵਿੱਚ ਆਪ ਵੀ ਵਿੱਚ- ਵਿੱਚ ਬੈਠਾ ਜੀ। ਉਹ ਸਾ ਉਤਲਾ ਕਬਜ਼ਾ ਸਾਰਾ ਇਹਦੇ ਕੋਲੇ ਹੈ। ਅਸੀਂ ਕਿੰਨੇ ਵਾਰੀ ਇਹਨੂੰ ਹੱਥ ਪੈਰ ਪੈਰ ਜੋੜ ਕੇ ਇਹਨੂੰ ਕਿਹਾ ਵੀ ਇਹਦੀ ਰਿਪੇਅਰ ਕਰਾ ਦਿਓ ਜਾਂ ਠੀਕ ਕਰਾ ਦਿਓ ਜਾਂ ਸਾਨੂੰ ਕਹਿ ਦਿਓ, ਅਸੀਂ ਇਹਨੂੰ ਇਹਨੂੰ ਢਵਾ ਦਿੰਦੇ ਹਾਂ। ਇਹ ਸਾਡੀ ਕੋਈ ਸੁਣਾਈ ਨਹੀਂ ਕਰਦਾ। ਸਾਡਾ ਤਾਂ ਉਤਲੇ ਨਾਲ ਸਾਡਾ ਕੋਈ ਲਗਾ ਦਾਗਾ ਨਹੀਂ ਜਦੋਂ।
ਕੀ ਮਕਸਦ ਕੀ ਹੈ, ਕਿਉਂ ਨਹੀਂ ਕਰਾਉਂਦੇ?
ਇਹ ਕਹਿੰਦਾ ਵੀ ਜਦੋਂ ਡਿੱਗੇ ਤੇ ਦੁਕਾਨਾਂ ਆਪੇ ਵਿਹਲੀਆਂ ਹੋ ਜਾਣਗੀਆਂ ਵੀ।
ਦੁਕਾਨਾਂ ਵਿਹਲੇ ਕਰਾਉਂਦਾ?
ਹਾਂ, ਇਹ ਦੁਕਾਨਾਂ ਵਿਹਲੀਆਂ ਕਰਾਉਣ ਦਾ ਇਹਦਾ ਮਸਲਾ ਹੱਲ ਹੈ।
ਸਾਡੇ ਕੋਲ ਮਾਲਕ ਤੋੜਦੇ ਦੀਆਂ ਪ੍ਰੂਫ ਵੀ ਹੈ ਜੀ। ਛੱਤ ਕਮਜ਼ੋਰ ਕਰ ਰਹੀ, ਛੱਤ ਤੋੜ ਰਿਹਾ ਜੀ। ਔਰ ਮਾਲਕ ਦਾ ਮੁੰਡਾ, ਮਾਲਕ ਆਪ ਦਾ ਮੁਲਾਜ਼ਮ ਖੜਾ ਦੁਕਾਨ ਦਾ ਜੀ। ਆਹ ਫੋਟੋ ਤੁਸੀਂ ਦੇਖ ਸਕਦੇ ਹੋ, ਮਾਲਕ ਆਪ ਖੁਦ ਤੋੜ ਰਿਹਾ ਹੈ, ਛੱਤ ਨੂੰ ਕਮਜ਼ੋਰ ਕਰ ਰਿਹਾ ਹੈ।
ਇਹ ਕਦੋਂ ਦੀ ਫੋਟੋ ਹੈ?
ਇਹ ਇਹ ਦੁਕਾਨ ਲੈਣ ਲੈਣ ਤੋਂ ਬਾਅਦ ਦੋ ਤਿੰਨ ਸਾਲ ਪਹਿਲਾਂ ਦੀ ਫੋਟੋ ਹੈ ਜੀ ਇਹ। ਇਹ ਦੋ ਹਜ਼ਾਰ ਉੱਨੀ ਚ ਜੀ। ਇਹ ਉਦੋਂ ਦੀ ਫੋਟੋ ਹੈ ਜੀ ਜਦੋਂ ਇਹਨੇ ਕੇਸ ਲਾਇਆ, ਉਸ ਤੋਂ ਬਾਅਦ ਤੋੜ ਦਿਆ ਕਿ ਬਿਲਡਿੰਗ ਖਸਤਾ ਹਾਲ ਹੋਵੇ, ਦੁਕਾਨ ਆਪੇ ਆਟੋਮੈਟਿਕ ਛੱਤ ਗਿਰੇ ਤੇ ਸਾਨੂੰ ਤੋੜ ਸਾਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਮਾਲਕ ਇਹੀ ਤੇ ਚਾਰ ਸਾਲ ਪਹਿਲਾਂ ਮਾਲਕ
ਪਹਿਲਾਂ ਪਹਿਲਾਂ ਮਾਲਕ ਦਾ
ਇਹ ਜੈਨ ਕੋਰਨਰ ਹੈ, ਉਹ ਆਏ ਨਹੀਂ ਜੀ ਅਜੇ।
ਜੈਨ ਕੋਰਨਰ ਨਾਲ ਵਾਲੇ।
ਪਹਿਲਾਂ ਜਗਨਨਾਥ ਮਾਲਕ ਸੀ।
ਪਹਿਲਾਂ ਜਗਨਨਾਥ ਅਗਰਵਾਲ ਮਾਲਕ ਸੀ ਜੀ।
ਤਿੰਨ ਚਾਰ ਸਾਲਾਂ ਤੋਂ।
ਤਿੰਨ ਸਾਲ। ਉਹ ਤੋਂ ਬਾਅਦ ਉਹਨੇ ਉਹ ਉਹ ਬਿਲਡਿੰਗ ਵੇਚਤੀ। ਉਹ ਤੋਂ ਬਾਅਦ ਇਹਨੇ ਇਹਨਾਂ ਨੇ ਇਹ ਬਿਲਡਿੰਗ ਖਰੀਦੀ ਹੈ। ਜਿਹਨੂੰ ਬਿਲਡਿੰਗ ਪਹਿਲਾਂ ਮਾਲਕ ਕੋਲ ਸੀ, ਉਹ ਤੋਂ ਸੱਤਰ ਸਾਲਾਂ ਤੋਂ ਡਿੱਗੀ ਨਾ। ਜਿਹਨਾਂ ਨੇ ਇਹਨਾਂ ਨੇ ਇਹ ਬਿਲਡਿੰਗ ਚਾਰ ਸਾਲਾਂ ਤੋਂ ਲੋਦੀ ਹੈ, ਇਹਨਾਂ ਨੇ ਸਾਰੇ ਦਾ ਪੜਤਾਲੇ ਬੰਦ ਕਰਤੇ, ਸਾਰੇ ਸੀਵਰ ਬੰਦ ਕਰਤੇ ਉੱਤੋਂ ਸਾਰਾ। ਉਹ ਇਹਨਾਂ ਨੇ ਜਿਹੜੀ ਚਾਰ ਫੁੱਟ ਦੀ ਪੌੜੀ ਬਾਹਰੋਂ ਜਾਂਦੀ ਸੀ, ਉੱਪਰ ਨੂੰ ਚੜ੍ਹਦੀ ਸੀ, ਉਹ ਉਹਨਾਂ ਨੇ ਪੌੜੀਆਂ ਢਾਹ ਕੇ ਵਿੱਚ ਦੁਕਾਨ ਦੇ ਵਿੱਚ ਲਗਾ ਲਈਆਂ। ਕਬਜ਼ਾ ਤਾਂ ਸਾਰਾ ਇਹਨਾਂ ਇਹਨਾਂ ਕੋਲ ਹੀ ਰਹਿ ਗਿਆ। ਸਾਡੇ ਕੋਲ ਤਾਂ ਸਾਡੀ ਗੱਡੀ ਇਕੱਲੀ ਦੁਕਾਨ ਦਾ ਕਬਜ਼ਾ ਹੈ। ਸਾਡੀ ਦੁਕਾਨ ਜਮਾਂ ਸੇਫ ਪਈ ਹੈ। ਸਾਡੇ ਕੋਲ ਕੱਲੀ ਦੁਕਾਨ ਸਾਡੇ ਕੋਲ ਜਮਾਂ ਸੇਫ ਪਈ ਹੈ। ਆ ਕੇ ਸਾਡਾ ਮੌਕਾ ਦੇਖਿਆ ਜਾਵੇ, ਸਾਡੀ ਦੁਕਾਨ ਨੂੰ ਕੁਝ ਨਹੀਂ ਹੋਇਆ।
ਜੇ ਆਪਾਂ ਗੱਲ ਕਰੀਏ ਕੱਲ ਆਉਣ ਵਾਲੇ ਸਮੇਂ ਦੇ ਵਿੱਚ, ਜੇ ਦੋ ਚਾਰ ਦਿਨਾਂ ਦੇ ਵਿੱਚ ਉੱਪਰਲੀ ਬਿਲਡਿੰਗ ਇਹ ਢਾਉਂਦੇ ਆ, ਤੇ ਦੁਕਾਨਦਾਰ ਸਾਹਿਬ ਤੋਂ ਦੁਕਾਨਾਂ ਬੰਦ ਕਰ ਦਿੱਤੀ।
ਅਸੀਂ ਤਾਂ ਕਹਿੰਦੇ ਸਾਡੀਆਂ ਦੁਕਾਨਾਂ ਹੁਣ ਵੀ ਬੰਦ ਪਈਆਂ, ਅ- ਅੱਜ ਵੀ ਬੰਦ ਪਈਆਂ, ਕੱਲ੍ਹ ਵੀ ਕਹਾਂਗੇ, ਕੱਲ੍ਹ ਵੀ ਬੰਦ ਕਰ ਦਾਂਗੇ, ਪਰਸੋਂ ਕਹਾਂਗੇ, ਪਰਸੋਂ ਕਹਾਂਗੇ।
ਸਾਡੀ ਤਾਂ ਅੱਜ ਵੀ ਬੰਦ ਪਈ ਹੈ ਜੀ।
ਅਸੀਂ ਤਾਂ ਪਬਲਿਕ ਦੇ ਨਾਲ ਹੈ। ਬਾਕੀ ਸਰ ਅਸੀਂ ਕਹਿੰਦੇ ਵੀ ਇਹ ਚਵਾਰਾ ਢਾਇਆ ਜਾਵੇ।
ਸੇਫ ਤਰੀਕੇ ਨਾਲ ਢਾਹ।
ਹਾਂ।
ਹਾਂਜੀ ਹਾਂਜੀ, ਸਹੀ ਤਰੀਕੇ ਨਾਲ।
ਇਹ ਬਿਲਡਿੰਗ ਦਾ ਉੱਪਰਲਾ ਪੋਰਸ਼ਨ ਮਕਾਨ ਮਾਲਕਾਂ ਕੋਲੇ ਹੈ ਤੇ ਥੱਲੇ ਕਿਰਾਏਦਾਰਾਂ ਦਾ ਆਪਸ ਵਿੱਚ ਰੌਲਾ ਚੱਲੀ ਜਾਂਦਾ ਹੈ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਉੱਪਰਲਾ ਪੋਰਸ਼ਨ ਢੁਆਇਆ ਜਾਵੇ ਤਾਂ ਜੋ ਪਬਲਿਕ ਦਾ ਨੁਕਸਾਨ ਨਾ ਹੋਵੇ ਤੇ ਮੇਰੇ ਕਿਸੇ ਭੈਣ ਭਰਾਵਾਂ ਦਾ ਨੁਕਸਾਨ ਨਾ ਹੋਵੇ। ਕਮਿਸ਼ਨਰ ਸਾਹਿਬ ਨੇ ਮੈਨੂੰ ਇਸ ਚੀਜ਼ ਦਾ ਸਹਿਯੋਗ ਦਿੱਤਾ। ਕਮਿਸ਼ਨਰ ਸਾਹਿਬ ਨੇ ਪੂਰੇ ਚਾਰ ਦੀਵਾਰੀ ਵੀ ਕਰਾਈ ਕਿ ਭਾਈ ਤੁਸੀਂ ਆਪਦਾ ਬਿਲਡਿੰਗ ਆਪ ਢਾਹ ਲਓ ਉੱਤੇ, ਨਹੀਂ ਤਾਂ ਅਸੀਂ ਢਾਵਾਂਗੇ। ਪਰਸੋਂ ਲਗਭਗ ਪਰਸੋਂ ਇਹਨਾਂ ਗੱਲ ਪਰਸੋਂ ਉਹਨਾਂ ਨੇ ਚਾਰ ਦੀਵਾਰੀ ਕਰਾ ਕੇ, ਪਰ ਕੁਦਰਤ ਕੁਦਰਤ ਹੀ ਹੈ, ਪਰਮਾਤਮਾ ਬੰਦਾ ਬੰਦੇ ਦਾ ਵੈਰੀ, ਪਰ ਪਰਮਾਤਮਾ ਨੇ ਇਹ ਬਿਲਡਿੰਗ ਦੋ ਵਜੇ ਆਪੇ ਹੀ ਰਾਤ ਨੂੰ ਇੱਕ ਹਨੇਰੀ ਦੇ ਕਾਰਨ ਡਿੱਗ ਗਈ ਤਾਂ ਜੋ ਲੋਕਾਂ ਦੀ ਜਾਨ ਬਚੀ।
ਮਕਾਨ ਮਾਲਕ ਕਿੰਨੇ ਤੇ ਢਾਉਂਦੇ?
ਬਈ ਮਕਾਨ ਮਾਲਕ, ਅਸੀਂ ਕਹਿੰਦੇ ਵੀ ਉੱਪਰਲਾ ਪੋਰਸ਼ਨ ਢਵਾਇਆ ਜਾਵੇ। ਮਕਾਨ ਮਾਲਕ ਤੇ ਕਿਰਾਏਦਾਰਾਂ ਦਾ ਰੋਲਾ ਹੈ। ਅਸੀਂ ਕਹਿੰਦੇ ਵੀ ਇਹ ਰੋਲਾ ਤੁਹਾਡਾ ਕਿਰਾਏਦਾਰਾਂ ਦੇ ਮਕਾਨ ਮਾਲਕ ਦਾ ਪਰਸਨਲ ਹੈ, ਇਹ 'ਚ ਪਬਲਿਕ ਦਾ ਕੀ ਕਸੂਰ ਹੈ? ਪਰ ਵੱਧ ਦਾ ਢਾਓ ਨਾ, ਜਦ ਕਿ ਉੱਪਰਲਾ ਕਬਜ਼ਾ ਪ- ਮਕਾਨ ਮਾਲਕ ਕੋਲੇ ਹੈ।
ਇਹ ਸੀ ਇਸ ਬਿਲਡਿੰਗ ਦੇ ਵਿੱਚ ਬੈਠੇ ਦੁਕਾਨਦਾਰ ਤੇ ਹੋਰ ਸ਼ਹਿਰ ਵਾਸੀ, ਬਾਜ਼ਾਰ ਦੇ ਵਪਾਰੀ, ਜਿਹੜੇ ਕਿ ਦੱਸ ਰਹੇ ਕਿ ਇਸ ਬਿਲਡਿੰਗ ਨੂੰ ਜਿਹੜੇ ਮਕਾਨ ਮਾਲਕ ਦੇ ਵੱਲੋਂ ਢਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਜਿਹੜੀਆਂ ਦੁਕਾਨਾਂ ਖਾਲੀ ਹੋ ਜਾਣ। ਹੁਣ ਗੱਲ ਕਰਦੇ ਹਾਂ ਬਿਲਡਿੰਗ ਦੇ ਮਾਲਕ ਨਾਲ, ਕੀ ਕਹਿੰਦੇ ਨੇ ਉਹ।
ਵੀਰ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਬਿਲਡਿੰਗ ਡਿੱਗੀ ਅੱਜ, ਇਹ ਛੋਟੀ ਹੈਗੀ?
ਇਹ ਹਾਂਜੀ, ਮੇਰੇ ਫਾਦਰ ਨਾਮ ਤੇ ਹੈ ਜੀ। ਇਹ ਬਿਲਡਿੰਗ ਲਗਾਤਾਰ ਡਿੱਗ ਰਹੀ ਹੈ ਜੀ। ਦੋ ਹਜ਼ਾਰ ਉੱਨੀ ਤੋਂ ਕੇਸ ਚੱਲ ਰਿਹਾ ਹੈ ਤੇ ਜੱਜ ਸਾਹਿਬ ਨੇ ਪੂਰੀ ਬਿਲਡਿੰਗ ਖਸਤਾ ਹਾਲਤ ਤੇ ਵੀ ਘੋਸ਼ਿਤ ਕਰ ਚੁੱਕੀ ਹੈ। ਉਹਨਾਂ ਨੇ ਆਰਡਰ ਵੀ ਦੇ ਚੁੱਕੇ ਹੈ ਖਾਲੀ ਕਰਨ ਦੇ। ਕਮੇਟੀ ਨੇ ਵੀ ਤਿੰਨ ਵਾਰ ਨੋਟਿਸ ਕਰ ਚੁੱਕੀ ਹੈ ਵੀ ਬਿਲਡਿੰਗ ਖਸਤਾ ਹਾਲਤ ਹੈ, ਖਾਲੀ ਕੀਤੀ ਜਾਵੇ, ਪਰ ਇਹ ਕਿਸੇ ਵੀ ਤਰੀਕੇ ਨਾਲ ਕਰਦੇ ਨਹੀਂ।
ਪਹਿਲਾਂ ਜਿਹੜੇ ਦੁਕਾਨਦਾਰ ਜੇ ਕੋਰਟ ਨੇ ਆਰਡਰ ਕਰਤੇ ਤਾਂ ਫਿਰ ਤਾਂ ਪੁਲਿਸ ਦੀ ਮਦਦ ਨਾਲ ਵੀ ਤੁਸੀਂ ਖਾਲੀ ਕਰਾ ਸਕਦੇ।
ਹਾਂਜੀ, ਦੁਕਾਨ ਦੇ ਨੀਚੇ ਬੈਠੇ ਕਿਰਾਏਦਾਰ ਬੈਠੇ ਜੀ। ਸਰ, ਇਹ ਕਿ ਇਹਨਾਂ ਨੇ ਅਪੀਲ ਪਾਤੀ ਜੀ, ਅਪੀਲ ਵਿੱਚ ਹੈ ਜੀ ਕੋਈ ਇਹਨਾਂ ਦੀ ਅਪੀਲ ਐਕਸੈਪਟ ਨਹੀਂ ਹੋਈ ਹੈ ਜੀ।
ਤੇ ਜਿਹੜੀ ਰਾਤ ਬਿਲਡਿੰਗ ਡਿੱਗੀ ਆ, ਲੱਗਦਾ ਕਿਸੇ ਦਾ ਨੁਕਸਾਨ ਹੋ ਸਕਦਾ?
ਸਰ, ਹੋ ਸਕਦਾ ਸੀਗਾ ਜੀ ਕਿਸੇ ਦਾ ਵੀ ਨੀਚੇ ਜਿਹੜੇ ਕਿਰਾਏਦਾਰ ਬੈਠੇ ਉਹਨਾਂ ਦਾ ਆਪਦਾ ਨੁਕਸਾਨ ਹੋ ਸਕਦਾ ਜੀ।
ਉਹਨਾਂ ਨੇ ਫੋਟੋ ਫੋਟੋ ਦਿਖਾਈ ਉਹਨਾਂ ਨੇ।
ਸਰ, ਉਹ ਫੋਟੋ ਫੇਕ ਹੈ ਜੀ, ਉਹ ਬਕਾਇਦਾ ਕੋਰਟ 'ਚ ਲੱਗ ਚੁੱਕੀ ਹੈ ਦੋ ਹਜ਼ਾਰ ਉੱਨੀ ਵਿੱਚ ਤੇ ਉਹ ਦੋ ਜੱਜ ਸਾਹਿਬ ਨੇ ਫੇਕ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਵਾ।
ਜਿਹੜੀ ਉਤਲੀ ਬਿਲਡਿੰਗ ਆ, ਉਹਦੇ ਕੋਲ ਕਬਜ਼ਾ ਤੁਹਾਡੇ ਕੋਲ ਹੈ ਉਹਦਾ ਕਬਜ਼ਾ, ਉਤਲੀ ਤਾਂ ਤੁਸੀਂ ਢਾਹ ਸਕਦੇ ਸੀ।
ਹਾਂਜੀ ਸਰ, ਉਹਦੇ ਸਰ ਜੀ ਉੱਪਰ ਤਾਂ ਨਿਚਲੀ ਪਹਿਲਾਂ ਡਿੱਗਦੀ ਹੈ ਜੀ, ਸਾਰੀ ਫਾਊਂਡੇਸ਼ਨ ਵੀ ਕਮਜ਼ੋਰ ਹੈ। ਬਕਾਇਦਾ ਇਹਨਾਂ ਦੇ ਬਿਲਡਿੰਗ ਐਕਸਪਰਟ ਨੇ ਕਹਿ ਚੁੱਕੇ ਹੈ ਜੀ ਕੋਰਟ ਵਿੱਚ ਵੀ ਨਿਚਲੀ ਫਾਊਂਡੇਸ਼ਨ ਕਮਜ਼ੋਰ ਹੈ ਤੇ ਬਕਾਇਦਾ ਜਿਹਦੇ ਜਿਹਦੇ ਕਰਕੇ ਉੱਪਰਲੀ ਬਿਲਡਿੰਗ ਨੀਚੇ ਨਾਲ ਡਿੱਗ ਸਕਦੀ ਹੈ। ਉਹ ਬਲਕਿ ਆਰਡਰ 'ਚ ਲਿਖ ਚੁੱਕੇ ਹੈ ਜੱਜ ਸਾਹਿਬ ਨੇ, ਆਰਡਰ ਮੇਰੇ ਕੋਲ ਪਿਆ ਹੈ, ਆਰਡਰ ਲੈਣਾ ਆਰਡਰ ਲੈ ਲਓ। ਉਹ 'ਚ ਲਿਖ ਚੁੱਕੇ ਵੀ ਨੀਚੇ ਤੱਕ ਉੱਪਰ ਸਾਰੀ ਬਿਲਡਿੰਗ ਖਸਤਾ ਹਾਲਤ ਹੈ, ਇਹ ਕਦੋਂ ਵੀ ਡਿੱਗ ਸਕਦੀ ਹੈ, ਕੋਈ ਬੰਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਆਹ ਬਕਾਇਦਾ ਅ, ਜੱਜ ਸਾਹਿਬ ਸਿਮਰਨ ਸਿੰਘ ਸਿੰਘ ਉਹਨਾਂ ਨੇ ਲਿਖਿਆ ਉਹ।
ਉਹ ਤੁਸੀਂ ਦੁਕਾਨਾਂ ਸਮੇਤ ਢਾਉਂਦੇ ਆ?
ਅਸੀਂ ਕਹਿੰਦੇ ਸਾਰੇ ਖਾਲੀ ਕਰਕੇ ਢਾਹ ਢਵਾਈ ਜਾਵੇ।
ਇਹ ਤੁਹਾਡੇ ਕੋਲ ਕਿੰਨੀ ਹੈ?
ਤਾਂ ਲਓ ਜੀ, ਪ੍ਰਸ਼ਾਸਨ ਦਾ ਹੁਣ ਪੀਲਾ ਪੰਜਾ ਯਾਨੀ ਕਿ ਜੇਸੀਬੀ ਪਹੁੰਚ ਗਈ ਹੈ। ਨਗਰ ਨਿਗਮ ਵੱਲੋਂ ਹੁਣ ਇਸ ਬਿਲਡਿੰਗ ਨੂੰ ਢਾਇਆ ਜਾਊਗਾ ਜਾਂ ਕੁਝ ਹਿੱਸਾ ਇਹਦਾ ਜਿਹੜਾ ਜਿੰਨਾ ਕੁ ਖਸਤਾ ਹੈ, ਜਿੰਨਾ ਕੁ ਖਤਰੇ ਦੇ ਅੰਦਰ ਹੈ, ਉਹਨੂੰ ਢਾਹ ਸਕਦੇ ਆ ਹੁਣ। ਤਾਂ ਹੁਣ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਸਾਡੀ ਵੀਡੀਓ ਤੇ ਸਾਡੇ ਚੈਨਲ ਤੇ। ਤਾਂ ਮੇਰੇ ਖਿਆਲ ਦੇ ਵਿੱਚ ਜੇਸੀਬੀ ਦਾ ਕੰਮ ਨਹੀਂ, ਹਾਈਡਰਾ ਜਿਹੜਾ ਮੰਗਵਾਉਣਾ ਪਊਗਾ, ਉਸ ਤੋਂ ਬਾਅਦ ਜਿਹੜੀ ਇਹ ਬਿਲਡਿੰਗ ਹੈ ਉਹ ਢਾਈ ਜਾਊਗੀ।
ਤਾਂ ਨੀਚੇ ਦੁਕਾਨਾਂ ਨੂੰ ਨਾਲ ਢਾਇਆ ਜਾਂਦਾ ਕਿ ਨਾ ਢਾਇਆ ਜਾਂਦਾ, ਜਾਂ ਫਿਰ ਸਿਰਫ ਉੱਪਰਲਾ ਜੋ ਕੁਝ ਖਾਸਤਾ ਹਿੱਸਾ ਜਿਹੜਾ ਹੈਗਾ ਉਸ ਨੂੰ ਢਾਇਆ ਜਾਂਦਾ। ਇਹ ਦੇਖਦੇ ਹਾਂ ਹੁਣ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ, ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿ ਕੀ ਕਾਰਵਾਈ ਕਰਨੀ ਹੈ ਇਸ ਤੋਂ ਬਾਅਦ।
ਕੀ ਨਾਮ ਆ ਜੀ?
ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ ਜੀ, ਬਿਲਡਿੰਗ ਬ੍ਰਾਂਚ ਆ ਸਰ।
ਅੱਛਾ, ਕੀ ਕਾਰਵਾਈ ਕਰਨ ਲੱਗੇ ਜੀ ਬਿਲਡਿੰਗ?
ਸਰ, ਇਹ ਅ, ਮਤਲਬ ਖਸਤਾ ਹਾਲਤ ਦੀ ਸਾਡੇ ਕੋਲ ਪ- ਪੁਰਾਣੀ ਦਰਖਾਸਤ ਚੱਲੀ ਜਾਂਦੀ ਹੈ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤੇ ਸੀਗੇ ਵੀ ਇਹਨੂੰ ਖਾਲੀ ਕਰ ਦਿਓ, ਮਤਲਬ ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਇਹ ਬੰਦੇ ਜਿਹੜੇ ਹੈਗੇ ਆ ਕਿਰਾਏਦਾਰ, ਇਹ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਜੀ। ਰਾਤ ਵੀ ਇਹ ਜਦੋਂ ਮਤਲਬ ਜਦੋਂ ਹਨੇਰੀ ਆਈ ਆ, ਉਸ ਟਾਈਮ ਜਿਹੜਾ ਇਹ ਵਾਧਰਾ ਡਿੱਗਿਆ ਹੈ। ਉਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਇਧਰੋਂ ਥੋੜਾ ਜਿਹਾ ਇੱਥੋਂ ਵੀ ਡਿੱਗਿਆ ਸੀਗਾ। ਤੇ ਇਹ ਇਹਨਾਂ ਨੂੰ ਹੁਣ ਅਸੀਂ ਇਹੀ ਕਿਹਾ ਸੀ, ਪ- ਪਹਿਲਾਂ ਦੇ ਹੀ ਕਹਿੰਦੇ ਰਹਿੰਦੇ ਆ ਵੀ ਤੁਸੀਂ ਬਈ ਖਾਲੀ ਕਰ ਦਿਓ, ਇਹ ਨਾ ਤਾਂ ਖਾਲੀ ਕਰਦੇ ਆ ਜੀ। ਹੁਣ ਵੀ ਅਸੀਂ ਤ- ਮਤਲਬ ਆਪ ਕੇ ਰੋਕਿਆ ਇਹਨਾਂ ਨੂੰ, ਨਹੀਂ ਅਜੇ ਵੀ ਦੁਕਾਨ ਖੋਲਣ ਦੀ ਇਹਨਾਂ ਨੂੰ ਐ ਸੀ ਵੀ ਦੁਕਾਨ ਖੋਲ ਕੇ ਵਿੱਚ ਵੜ ਜੀਏ। ਇਹ ਆਪਦੇ ਆਪ ਜ਼ਿੰਮੇਵਾਰ ਹੋਣਗੇ ਜੀ, ਮਤਲਬ ਰੋਕੇ ਤੋਂ ਵੀ ਨਹੀਂ ਰੁਕਦੇ। ਹੁਣ ਤੁਹਾਡੇ ਸਾਹਮਣੇ ਆ ਜੀ ਕਿੰਨਾ ਹਾਦਸਾ ਹੋਇਆ ਪਿਆ ਗਿਆ। ਅਸੀਂ ਇਸੇ ਕਰਕੇ ਮਤਲਬ ਇਹਨੂੰ ਅਹ, ਤੋੜਨ ਲੱਗੇ ਆ ਜੀ।
ਆਮ ਲੋਕਾਂ ਦਾ ਵੀ ਨੁਕਸਾਨ ਹੋ ਸਕਦਾ ਜੀ।
ਸਰ, ਹੈਗਾ ਸਰ, ਦੋ ਸਕੂਲ ਲੱਗਦੇ ਆ ਸਰ, ਨਾਲ ਬੱਚੇ ਵੀ ਲੰਘਦੇ ਰਹਿੰਦੇ ਆ ਜੀ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਰ ਜਿਹੜਾ ਅਨਸੇਫ ਪੋਰਸ਼ਨ ਹੈ ਸਾਰਾ, ਇਹ ਤੋੜ ਰਹੇ ਆ ਜੀ।